बिना बदले, बिना डरे, जज्बा सच का लिए, सच दिखाते हैं।
ਆਖਿਰ ਚੌਲਾਂਗ ਟੋਲ ਪਲਾਜ਼ੇ ਤੇ ਸੋਨੂੰ ਨੂੰ ਜਥੇਬੰਦੀਆਂ ਦੇ ਕੋਲੋਂ ਮੰਗਣੀ ਪਈ ਮਾਫੀ। ਆ ਦਿਖਾ ਰਹੇ ਹਾਂ ਤੁਹਾਨੂੰ ਲਾਈਵ ਤਸਵੀਰਾਂ।
ਬੋਲਦੇ ਬੋਲਦੇ
ਚੱਲਦੀ ਆ।
ਸ਼ਾਂਤੀ, ਸ਼ਾਂਤੀ ਮੇਰੇ ਵੀਰ, ਸ਼ਾਂਤੀ ਪਲੀਜ਼।
ਅੱਜ ਮਿਤੀ ਅਠਾਈ ਨੌ ਚੌਵੀ ਨੂੰ ਟੋਲ ਪਲਾਜ਼ਾ ਚੁਲਾਂਗ ਵਿਖੇ ਟੋਲ ਪਲਾਜ਼ਾ ਕਰਮਚਾਰੀਆਂ ਦੇ ਕਿਨਾਰ ਜਥੇਬੰਦੀਆਂ ਦੌਰਾਨ ਤਕਰਾਰ ਹੋ ਗਿਆ ਸੀ, ਜਿਸ ਸੰਬੰਧੀ ਦੋਹਾਂ ਧਿਰਾਂ ਦੇ ਵਿਚਕਾਰ ਆਪਸੀ ਗੱਲਬਾਤ ਕਰਕੇ ਰਾਜੀਨਾਮਾ ਹੋ ਗਿਆ। ਟੋਲ ਮੈਨੇਜਰ ਹਰਵਿੰਦਰਪਾਲ ਸੋਨੂ ਅਤੇ ਕਿਨਾਰ ਕਿਸਾਨ ਜਥੇਬੰਦੀਆਂ ਵਿੱਚ ਅ, ਮਨ ਮ- ਮਨ ਮੁਟਾਵ ਖਤਮ ਹੋ ਗਿਆ ਹੈ। ਭਵਿੱਖ ਵਿੱਚ ਅਜਿਹੀ ਅਜਿਹੀ ਵੀ ਘਟਨਾ ਨਹੀਂ ਹੋਏਗੀ। ਹਰਵਿੰਦਰਪਾਲ ਸੋਨੂ ਅਤੇ ਟੀਮ ਦੇ ਕਿਸਾਨ ਜਥੇਬੰਦੀਆਂ ਨਾਲ ਅ, ਗਲਤੀ ਕੀਤੀ ਸੀ, ਉਸਨੇ ਆਪਣੀ ਪਬਲਿਕ ਵਿੱਚ ਆ- ਆਣ ਕੇ ਗਲਤੀ ਮੰਨ ਲਈ ਹੈ ਅਤੇ ਅੱਗੇ ਤੋਂ ਕਿਸੇ ਵੀ ਜਥੇਬੰਦੀ ਦੇ ਆਗੂ ਨਾਲ ਅ, ਅ, ਆਗੂ ਨੂੰ ਜਲੀਲ ਨਹੀਂ ਕਰਨਗੇ। ਜਿਸ ਨਾਲ ਅ, ਜਿਸ ਪਾਸ ਕਾਰਡ ਹੋਵੇਗਾ, ਉਸ ਦਾ ਆਈਡੀ ਕਾਰਡ ਚੈੱਕ ਕਰਕੇ ਚੈੱਕ ਕਰਕੇ ਅ, ਲੰਘਾ ਦਿੱਤਾ ਜਾਵੇਗਾ ਤੇ ਅੱਜ ਤੋਂ ਬਾਅਦ ਦੋਹਾਂ ਧਿਰਾਂ ਦਾ ਕੋਈ ਗਿਲਾ ਸ਼ਿਕਵਾ ਨਹੀਂ ਰਿਹਾ। ਦੋਹਾਂ ਧਿਰਾਂ ਵੱਲੋਂ ਕੱਟੀਆਂ ਐਮਐਲਆਰ ਦਾਖਲ ਦਫ਼ਤਰ ਕੀਤੀਆਂ ਜਾਣ, ਕੋਈ ਵੀ ਕਾਰਵਾਈ ਨਹੀਂ ਕੀਤੀ ਜਾਵੇਗੀ। ਠੀਕ ਹੈ?
ਪੁੱਛ ਸੋਨੂੰ, ਠੀਕ ਆ, ਤੈਨੂੰ ਮਨਜ਼ੂਰ ਆ?
ਇਹਦੇ ਮੂੰਹੋਂ ਵੀ ਕਹਾਓ।
ਉਹਦੇ ਮੂੰਹੋਂ ਕਹਾ ਉਹਨਾਂ ਪਰ ਮਾਫੀ ਮੰਗੇ, ਮਾਫੀ ਤਾਂ ਮੰਗੀ ਨਹੀਂ, ਮਾਫੀ ਤਾਂ ਮੰਗੀ ਨਹੀਂ ਯਾਰ, ਮਾਫੀ ਮੈਂ ਉਹ ਮੰਗਦੇ ਇਹ ਗੱਲ ਕਹਿਣ ਦੀ ਕੀ ਜ਼ਰੂਰਤ ਆ?
ਕਿਰਪਾ ਕਰੋ ਮੇਰਾ ਵੀਰ, ਕਿਰਪਾ ਕਰੋ। ਵੱਡੇ ਬੰਦੇ ਆਪਣੇ ਸੀਨੀਅਰ ਬੋਲ ਰਹੇ ਨੇ, ਸੁਪਰੀਮ ਨੇ ਬੰਦੇ।
ਮਾਫੀ ਤਾਂ ਮੰਗ ਲਾ ਕਰੋ ਸੋਨੂੰ, ਮਾਫੀ ਮੰਗ ਲੈ ਬੰਦੇ ਮਾਫੀ ਮੰਗੋ ਯਾਰ।
ਮਾਫੀ ਦੀ ਗੱਲ ਹੋਈ ਆ ਭਾਈ,
ਕੋਈ ਨਹੀਂ ਕਰਨ ਲੱਗਾ। ਨਹੀਂ ਨਹੀਂ, ਸੈਨ ਨਹੀਂ, ਤੁਮ ਦੇਖੋ, ਮੈਂ ਮੰਗ ਮੈਂ ਮੰਨ ਲਵਾਂ।
ਆਪਣੇ ਵੱਡੇ ਨੇ।
ਇਹ ਗੱਲ ਕਹਿਣੀ ਤੇ ਜੋ ਵੀ ਗੱਲਬਾਤ ਹੋਈ ਆ,
ਉਹਨਾਂ ਪਤਾ ਯਾਰ ਨੂੰ ਬਾਬਾ ਪਤਾ ਕਰਿਆ ਨਹੀਂ ਮੁੜ ਕੇ ਦੱਸ ਕੇ ਕਹਿੰਦਾ ਮਨਾਉਂਦਾ ਹੀ ਮੈਂ।
ਅਫਸਰ ਗਲਤੀ ਸੁਣੋ ਜੀ, ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਵੀ ਕਿਸਾਨ ਜਥੇਬੰਦੀ ਜਾਂ ਸਾਡੇ ਸਟਾਫ ਵਾਲੇ ਜੋ ਵੀ ਮਨ ਮੁਟਾਵ ਜਾਂ ਗਲਤ ਸੀਗੀ, ਉਹਦੇ ਲਈ ਜੇ ਸਾਡੇ ਸਟਾਫ ਤੋਂ ਜੋ ਵੀ ਗਲਤੀ ਹੈ, ਉਹਦੇ ਲਈ ਆਪਾਂ ਤੁਹਾਡੇ ਕੋਲ ਮਾਫੀ ਮੰਗਦੇ ਹਾਂ ਔਰ ਆਇੰਦਾ ਕੋਈ ਵੀ ਕਿਸਾਨ ਜਥੇਬੰਦੀ ਵਾਲੀ ਗੱਡੀ ਸਾਡੇ ਟੋਲ ਤੇ ਹੀ ਨਹੀਂ ਰੋਕਾਂਗੇ, ਉਹ ਕਟਵਾ ਦਾਂਗੇ।
ਨਹੀਂ ਸੋਨੂੰ, ਗਲਤੀ ਤੈਂ ਕੀਤੀ ਆ, ਸਟਾਫ ਨੇ ਨਹੀਂ ਕੀਤੀ। ਤੈਂ ਜਦੋਂ ਹਲਾਸ਼ੇਰੀ, ਇੱਕੋ ਮਿੰਟ, ਜਦੋਂ ਤੈਂ ਹਲਾਸ਼ੇਰੀ ਦਿੱਤੀ ਆ, ਜਦੋਂ ਤੈਂ ਦੇਖੋ, ਇੱਕ ਮਿੰਟ, ਇੱਕ ਮਿੰਟ, ਅਸੀਂ ਦੋ ਵਜੇ ਜਦੋਂ ਦੇਖਾ ਚੱਕ ਲਿਓ, ਦੇਖ ਲਵਾਂਗੇ ਇਹਨਾਂ ਭੈਣ ਤੋਂ ਤੱਕ ਕਿਸਾਨਾਂ।
ਚਲੋ ਉਹਦੀ ਗੱਲ ਤੂੰ ਆਪਣੇ ਨੂੰ ਬੋਲਦੇ, ਮੈਂ ਮੇਰੇ ਕੋਲ ਜੋ ਗਲਤੀ ਹੋਈ ਮਾਫੀ।
ਚੁੱਪ ਕਰੋ ਇੱਕ ਮਿੰਟ।
ਖਾਲਸਾ ਜੀ, ਖਾਲਸਾ ਜੀ, ਸੁਣੋ ਜੀ।
ਸਾਰੇ ਜਣੇ।
ਚਲੋ, ਜੋ ਮੇਰੇ ਵੱਲੋਂ ਗਲਤੀ ਹੋਈ ਹੈ, ਮੈਂ ਤੁਹਾਡੇ ਕੋਲ ਸਾਰੇ ਕੋਲ ਸੌਰੀ।
ਹੁਣ ਗੱਲ ਬੋਲੇ ਸੋਹਣਿਆ।